ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ ਵੇ, ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ ਵੇ, ਬਾਬਾ ਧੀਆਂ ਦੀ ਲੋਹੜੀ ਵੇ, ਬਾਬਾ ਧੀਆਂ ਦੀ ਲੋਹੜੀ ਓ। ਯਾਰ ਰੱਬ ਤਾਂ ਬਾਈ ਐਂ ਦੱਸ ਕਿੱਥੇ ਨਹੀਂ ਵਸਦਾ ਹੈ?
ਵਾਹਿਗੁਰੂ।
ਸੋ ਰੱਬ ਕਿੱਥੇ, ਰੱਬ ਤਾਂ ਯਾਰ ਹਰ ਥਾਂ ਹੀ, ਹਰ ਥਾਂ ਹੀ ਵਸਦਾ ਭਰਾਵਾ ਉਹ। ਬਸ ਇਹ ਹੈ ਕਿ ਮੇਰੇ ਭਾਂਡੇ 'ਚ ਕਿੰਨਾ ਕੁ ਹੈ, ਓਨਾ ਕੁ ਦਿਖ ਜਾਂਦਾ ਉਹ। ਤੇ ਜਿਨ੍ਹਾਂ ਦੇ ਭਾਂਡੇ ਭਰਪੂਰ ਹੈ, ਸੋ ਉਹ ਭਰਾਵਾ ਦਿਖੀ ਹੋ ਜਾਂਦਾ ਉਹਨਾਂ ਨੂੰ ਚੱਤੋ ਪੈਰ। ਤੇ ਮਹਾਰਾਜ ਅੱਗੇ ਅਰਦਾਸ ਕਰੀਏ ਆਪਾਂ ਇਸ ਵਿਹੜੇ 'ਚੋਂ ਕਿ ਮਹਾਰਾਜ ਸਾਰਿਆਂ ਨੂੰ ਇੰਨਾ ਕੁ ਗਿਆਨ ਦੇ ਦੇ, ਸਾਰਿਆਂ ਨੂੰ ਇੰਨਾ ਕੁ ਯੋਗ ਬਣਾ ਦੇ, ਇਸ ਤਰ੍ਹਾਂ ਦੇ ਖਿਆਲਾਤ ਅੰਦਰ ਪੈਦਾ ਕਰ ਦੇ ਕਿ ਬਸ ਭਲਾ ਹੀ ਕਰੇ ਕੋਈ। ਅਖੀਰ ਤੇ ਇੱਕ ਬਜ਼ੁਰਗ ਪਾਸੇ ਜੋ ਬੋਲਦਾ, ਭਾਈ ਫਿਰ ਉਹਦੀ ਨੂੰ ਹੋਣੀ ਨੂੰ ਕੌਣ ਟਾਲੇ। ਇੱਥੇ ਆ ਕੇ ਫਿਰ ਸਾਡਾ ਸਮਾਜ ਚੁੱਪ ਕਰ ਜਾਂਦਾ ਵੀ ਹਾਂ ਯਾਰ ਵੀ ਇਹੀ ਤਾਂ ਅਸਲ ਗੱਲ ਸੀ ਜਿਹੜੀ ਤੂੰ ਪੌਣੇ ਘੰਟੇ ਬਾਅਦ ਬੋਲੀ ਹੈ।
ਪ੍ਰਭ ਆਸਰਾ ਸੰਸਥਾ ਅੱਜ ਬੇਸਹਾਰਾ ਜਿਹੜੇ ਮਾਸੂਮ ਨੇ ਉਹਨਾਂ ਦੇ ਨਾਲ ਅੱਜ ਲੋਹੜੀ ਦੇ ਤਿਉਹਾਰ ਤੇ ਆਪ ਖੁਸ਼ੀਆਂ ਸਾਂਝੀਆਂ ਕਰਨ ਆਏ ਹੋ। ਪਬਲਿਕ ਨੂੰ, ਆਵਾਮ ਨੂੰ ਕੀ ਸੁਨੇਹਾ?
ਬਸ ਭਰਾਵਾ ਸੁੱਖ ਦਾ ਸੁਨੇਹਾ ਹੀ ਹੈ ਬਾਈ, ਤੁਹਾਡੇ ਸਾਰਿਆਂ ਲਈ ਬਹੁਤ ਬਹੁਤ ਪਿਆਰ ਸਤਿਕਾਰ। ਤੇ ਬਾਅਦ 'ਚ ਮੈਨੂੰ ਲੱਗਦਾ ਮਾਹੌਲ ਹੀ ਬੋਲ ਦਿੰਦਾ ਸਾਰੀਆਂ ਗੱਲਾਂ ਨਾ, ਜਿਹੜੇ ਲੋਕ ਸਮਝਦੇ ਹੈ, ਮਹਿਸੂਸ ਕਰਦੇ ਹੈ ਇਸ ਆਬੋ ਹਵਾ ਨੂੰ, ਇਸ ਕੁਦਰਤ ਨੂੰ, ਇਸ ਪ੍ਰੇਮ ਨੂੰ, ਸਾਰੇ ਭਾਈਚਾਰਿਆਂ ਨੂੰ ਤੇ ਬਾਕੀ ਕਰਮਾਂ ਦੇ ਗੇੜ ਨੂੰ। ਬੇਸਿਕਲੀ ਮੈਨੂੰ ਲੱਗਦਾ ਜਿਹੜਾ ਸਭ ਤੋਂ ਕਮਾਲ ਦਾ ਥਾਟ ਇਹਨਾਂ ਘਰਾਂ 'ਚ ਆ ਕੇ ਲੱਗਦਾ ਨਾ, ਤਾਂ ਰੱਬ ਨਾਲੋਂ ਲਾਂਭੇ ਨਿਬੜ ਜਾਂਦੇ ਆ। ਹੈ ਜਦੋਂ ਅਲੱਗ-ਅਲੱਗ ਤਰ੍ਹਾਂ ਦੀ ਜਰਨੀ ਬਾਰੇ ਸੁਣਦੇ ਆ ਕਿ ਕੋਈ ਇੱਕ ਵੇਲਾ ਸੀ ਅਮਰੀਕਾ ਦਾ PR ਸੀ ਔਰ ਅੱਜ ਉਹ ਇੱਥੇ ਆਪਣੀ ਜ਼ਿੰਦਗੀ ਬਸਰ ਕਰ ਰਿਹਾ, ਹਾਲਾਂਕਿ ਬਹੁਤ ਸੋਹਣੀ ਜ਼ਿੰਦਗੀ ਬਸਰ ਕਰ ਰਿਹਾ, ਪਰ ਕਿਤੋਂ ਟੁੱਟ ਕੇ ਇੱਥੇ ਜੁੜਿਆ ਉਹ। ਪਰਿਵਾਰਕ ਲੈਵਲ ਦੇ ਸੋਸ਼ਲ ਪੁਆਇੰਟ ਆਫ View ਤੋਂ ਜਦੋਂ ਆਪਾਂ ਗੱਲਾਂ ਕਰਦੇ ਹਾਂ ਤਾਂ ਇੱਥੇ ਆ ਕੇ ਮੈਨੂੰ ਲੱਗਦਾ ਇਹ ਚੀਜ਼ਾਂ ਸਾਨੂੰ ਹੋਰ ਸੁਚੇਤ ਕਰਦੀਆਂ ਕਿ ਯਾਰ ਨਾ ਚਾਰ ਰੋਜ਼ ਦਾ ਮੇਲਾ ਹੋਇਆ ਭਰਾਵਾ, ਨਾ ਕਿਸੇ ਨੂੰ ਨਫ਼ਰਤ ਕਰੀ, ਨਾ ਕੋਈ ਐਸਾ ਕਰਮ ਬੀਜੀ ਕਿ ਗਾਂਹ ਫਿਰ ਹੱਥਾਂ ਨਾਲ ਦਿੱਤੀਆਂ ਮੂੰਹ ਨਾ ਖੋਲ੍ਹਣੀਆਂ ਪੈਣ। ਸੋ ਇਹ ਭਲਿਆਂ ਦੇ ਆਸ਼ਰਮ ਨੇ ਤੇ ਵਡਿਆਈ ਓ ਵਡਿਆਈ ਹੈ ਬਾਈ, ਹਨਾ। ਤੇ ਬਾਕੀ ਅਸੀਂ ਕੁਛ ਨਹੀਂ ਇੱਥੇ ਕਰ ਸਕਦੇ। ਅਸੀਂ ਤਾਂ ਆ ਕੇ ਮੈਨੂੰ ਤਾਂ ਆਪ ਅੱਜ ਬਹੁਤ ਚੰਗਾ ਲੱਗਿਆ, ਇੰਨਾ ਧਰਮ ਨਾਲ ਆਨੰਦ ਆਇਆ ਪਿਆ ਸੀ ਨਾ, ਜੀ ਕਰਦਾ ਸੀ ਹੋਰ ਗਾਈ ਜਾਈਏ, ਇਹਨਾਂ ਨੇ ਗਾਉਣ ਹੀ ਨਹੀਂ ਦਿੱਤਾ ਹੋਰ।
ਗਰੇਵਾਲ ਸਾਹਿਬ, ਰੱਬ ਕਿੱਥੇ ਵਸਦਾ?
ਯਾਰ ਰੱਬ ਤਾਂ ਬਾਈ ਐਂ ਦੱਸ ਕਿੱਥੇ ਨਹੀਂ ਵਸਦਾ ਹੈ? ਸੋ ਰੱਬ ਕਿੱਥੇ, ਰੱਬ ਤਾਂ ਯਾਰ ਹਰ ਥਾਂ ਹੀ, ਹਰ ਥਾਂ ਹੀ ਵਸਦਾ ਭਰਾਵਾ ਉਹ। ਬਸ ਇਹ ਹੈ ਕਿ ਮੇਰੇ ਭਾਂਡੇ 'ਚ ਕਿੰਨਾ ਕੁ ਹੈ, ਓਨਾ ਕੁ ਦਿਖ ਜਾਂਦਾ ਉਹ। ਤੇ ਜਿਨ੍ਹਾਂ ਦੇ ਭਾਂਡੇ ਭਰਪੂਰ ਹੈ, ਸੋ ਉਹ ਭਰਾਵਾ ਦਿਖੀ ਹੋ ਜਾਂਦਾ ਉਹਨਾਂ ਨੂੰ ਚੱਤੋ ਪੈਰ।
ਗਰੇਵਾਲ ਸਾਹਿਬ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਪ੍ਰਭ ਆਸਰਾ ਸੰਸਥਾ ਵੱਲੋਂ ਕੀਤਾ ਜਾ ਰਿਹਾ।
ਨਹੀਂ ਭਰਾਵਾ, ਨਹੀਂ ਜੀ,
ਇਹਨਾਂ ਦੀ ਮਦਦ ਤਾਂ ਕੀ ਕਰਨੀ ਸਰਕਾਰਾਂ ਦੀ, ਸਗੋਂ ਉਲਟਾ ਟੈਕਸ ਲਾ ਕੇ ਜਾਂ ਫਿਰ ਹੋਰ ਵੱਡੇ ਬਿੱਲ ਭੇਜ ਕੇ ਤੰਗ ਕੀਤਾ ਜਾ ਰਿਹਾ। ਕੀ ਕਹਿਣਾ
ਨਹੀਂ ਭਰਾਵਾ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੈਨੂੰ ਮੇਰੇ ਵਾਲੇ ਰੰਗ 'ਚ ਹੀ ਰਹਿਣ ਦੇ। ਐਵੇਂ ਹੁਣ ਕਿਸੇ ਨੂੰ ਉਹ ਪਤਾ ਕੀ ਹੈ, ਕਿਸੇ ਨੂੰ ਨਹੀਂ, ਮੇਰੀ ਗੱਲ ਸੁਣ ਲਿਓ ਬਾਈ, ਪਤਾ ਕੀ ਹੈ, ਹੁਣ ਕਿਸੇ ਨੂੰ ਐਵੇਂ ਨਿੰਦਣ ਵਾਲਾ ਕੰਮ ਜਾਣਾ, ਮੈਨੂੰ ਨਹੀਂ ਲੱਗਦਾ ਐਵੇਂ ਰੰਗ 'ਚ ਭੰਗ ਪਾਵਾਂਗੇ ਆਪਾਂ। ਹੁਣ ਤਾਂ ਬਸ ਇਹ ਹੈ ਵੀ ਕੋਈ ਨਹੀਂ, ਸਭ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਤੇ ਮਹਾਰਾਜ ਅੱਗੇ ਅਰਦਾਸ ਕਰੀਏ ਆਪਾਂ ਇਸ ਵਿਹੜੇ 'ਚੋਂ ਕਿ ਮਹਾਰਾਜ ਸਾਰਿਆਂ ਨੂੰ ਇੰਨਾ ਕੁ ਗਿਆਨ ਦੇ ਦੇ, ਸਾਰਿਆਂ ਨੂੰ ਇੰਨਾ ਕੁ ਯੋਗ ਬਣਾ ਦੇ, ਇਸ ਤਰ੍ਹਾਂ ਦੇ ਖਿਆਲਾਤ ਅੰਦਰ ਪੈਦਾ ਕਰ ਦੇ ਕਿ ਬਸ ਭਲਾ ਹੀ ਕਰੇ ਕੋਈ। ਜਿਹਨੂੰ ਕੋਈ ਕੁਰਸੀ ਮਿਲੀ ਹੈ, ਕੋਈ ਤਖਤ ਮਿਲਿਆ, ਕੋਈ ਕਿਸੇ ਦੀ ਗਾਉਣ 'ਤੇ ਡਿਊਟੀ ਹੈ, ਕਿਸੇ ਦੀ ਨੱਚਣ 'ਤੇ ਡਿਊਟੀ ਹੈ, ਕਿਸੇ ਦੀ ਗੁਰੂ ਘਰਾਂ 'ਚ ਸੇਵਾ ਲੱਗੀ ਹੈ, ਕਿਸੇ ਦੀ ਆਸ਼ਰਮਾਂ 'ਚ ਸੇਵਾ ਲੱਗੀ ਹੈ। ਆਹ ਡਿਪਾਰਟਮੈਂਟ ਤੁਹਾਡੇ ਵਾਲਾ ਮੈਂ ਅਕਸਰ ਕਹਿੰਦਾ ਹੁੰਦਾ, media one of the most important ਜਿਹੜਾ ਪਾਰਟ ਹੈ ਸੁਸਾਇਟੀ ਦਾ, ਕਿ ਆਪਾਂ ਸਾਰੇ ਸਾਰੇ ਖਰੇ ਹੋ ਕੇ ਬਸ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ ਨਿਭਾ ਦਈਏ। ਗਵੱਈਆ ਵੀ ਕੋਈ ਛੋਟੀ ਸ਼ੈ ਨਹੀਂ ਹੈ ਬਾਈ, ਹੈ ਨਾ। ਗਵੱਈਆ ਇਸ ਸਟੇਜ 'ਤੇ ਖੜ੍ਹ ਕੇ ਗੰਦ ਵੀ ਪਾ ਸਕਦਾ, ਕੁਛ ਗਲਤ ਮੈਸੇਜ ਵੀ ਦੇ ਸਕਦਾ, ਪਰ ਮੈਂ ਕਹਿੰਦਾ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਇੰਨੀ ਕੁ ਮੱਤ ਬਖਸ਼ੇ, ਸਮੱਤ ਬਖਸ਼ੇ ਕਿ ਅਸੀਂ ਚੰਗੇ ਗੀਤ ਗਾਉਂਦੇ ਰਹੀਏ ਬਸ ਭਲੇ
ਗਰੇਵਾਲ ਸਾਹਿਬ?
ਗਰੇਵਾਲ ਸਾਹਿਬ, ਜਿਹੜਾ ਇੱਕ
ਨਿੰਦਣ ਦੀ ਗੱਲ ਨਹੀਂ, ਪਰ ਪਿਛਲੇ 3 ਸਾਲਾਂ ਤੋਂ ਜਿਹੜਾ ਇਹਨਾਂ ਦਾ ਮੀਟਰ ਕੱਟ ਹੋਇਆ ਵਾ, ਬਿਜਲੀ ਦਾ ਕਨੈਕਸ਼ਨ ਨਹੀਂ ਹੈ, ਜਨਰੇਟਰ ਤੋਂ ਕੰਮ ਲੈ ਰਹੇ ਆ। ਇੰਨੇ ਜਿਹੜੇ ਮਾਸੂਮ ਬੱਚੇ ਇੱਥੇ ਰਹਿ ਰਹੇ, ਬਜ਼ੁਰਗ ਰਹਿ ਰਹੇ ਆ, ਲੱਗਦਾ ਨਹੀਂ ਵੀ ਸਰਕਾਰ ਨੂੰ ਕੁਝ ਤਾਂ ਰਿਆਇਤ ਕਰਨੀ ਚਾਹੀਦੀ ਹੈ, ਕੁਝ ਤਾਂ ਮਦਦ ਕਰਨੀ ਚਾਹੀਦੀ
ਜੀ। ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਹੋਣਾ ਚਾਹੀਦਾ, ਬਿਲਕੁਲ। ਤੇ ਮੈਂ ਕਹਿੰਦਾ ਇੱਕ ਮੀਟਿੰਗ ਕਰ ਲਓ ਇੱਕ ਸਾਰੇ ਬੈਠ ਕੇ।
ਜੀ? ਇੱਕ
ਹੁਣ ਤਾਂ ਸਾਡੇ CM ਸਾਹਿਬ ਵੀ ਹੁਣ ਤਾਂ ਜਾਣੀ ਸਾਨੂੰ ਅਸੀਂ ਬਾਈ ਕਹਿ ਕੇ ਬੁਲਾ ਲੈਂਦੇ ਹਾਂ, ਇੰਨੇ ਇੰਨੇ ਪਿਆਰ ਨਾਲ ਬੁਲਾ ਲੈਂਦੇ ਹਾਂ ਔਰ ਬੋਲਦੇ ਆ, ਤਾਂ ਹੁਣ ਤਾਂ ਮੈਨੂੰ ਲੱਗਦਾ ਇੱਕ ਮੀਟਿੰਗ ਹੋ ਕੇ ਸਾਰੀਆਂ ਗੱਲਾਂ ਨਿਬੜ ਸਕਦੀਆਂ।
ਗਰੇਵਾਲ ਸਾਹਿਬ, ਜਿਹੜਾ ਸਮਾਜਿਕ ਬਾਈ ਜੀ, ਇੱਕ ਬਾਈ ਜੀ, ਸਮਾਜਿਕ ਕਦਰਾਂ ਕੀਮਤਾਂ ਨੇ ਜਿਹੜੀਆਂ ਕਿੰਨੀਆਂ ਘਟਾਈਆਂ ਜਾ ਰਹੀਆਂ ਨੇ।
ਫਿਰ ਇਹਨਾਂ ਦੀ ਗੱਲ ਕੀਤੀ ਜਾਊਗੀ ਜੀ।
ਇੱਦਾਂ ਦੇ ਆਸ਼ਰਮ ਬਣੇ ਨੇ, ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਵਧੀਆ ਘਰਾਂ ਦੇ ਬੱਚੇ ਵੀ ਤੇ ਮਾਂ-ਬਾਪ ਵੀ ਇਹੋ ਜਿਹੀ ਜਗ੍ਹਾ ਦੇ ਉੱਤੇ ਮਿਲ ਜਾਂਦੇ।
ਹਾਂ ਬਾਈ, ਜਾਣੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਨਾ ਵੱਡੇ ਬਾਈ, ਕਰਮਗੇੜ ਬਹੁਤ ਪ੍ਰਬਲ ਆ ਬਾਈ, ਹਨਾ। ਅੱਜ ਦੇ ਟਾਈਮ 'ਚ ਨਾ ਮੈਂ ਕਿੰਨੇ ਬੰਦੇ ਸੁਸਾਇਟੀ 'ਚ ਸੁਣਦਾ ਹੋਏ ਕਿ ਮੈਂ ਕਿਸੇ ਦਾ ਕੀ ਮਾੜਾ ਕੀਤਾ ਇਸ ਜਨਮ 'ਚ, ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ, ਮੈਂ ਤਾਂ ਕਦੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ। ਤਾਂ ਇੱਕ ਗੱਲ ਬਾਬਾ ਆਪਾਂ ਨੂੰ ਸਾਰਿਆਂ ਨੂੰ ਬੁੱਝਣੀ ਪੈਣੀ ਹੈ ਕਿ ਇਸ ਵਾਰੀ ਦਾ ਹਿਸਾਬ ਕਿਤਾਬ ਥੋੜ੍ਹਾ ਹੀ ਹੈ। ਜੇ ਇਸ ਵਾਰੀ ਦਾ ਹੋਵੇ ਫਿਰ ਤਾਂ ਬਾਹਲਾ ਹੀ ਸੌਖਾ ਕੰਮ ਹੈ। ਆ ਫਿਰ ਤਾਂ ਲਾਂਭਾ ਖਰਾ ਹੈ ਵੀ ਯਾਰ ਮੈਂ ਇਸ ਵਾਰੀ 40 ਸਾਲਾਂ ਦਾ ਹੋ ਗਿਆ, ਮੈਂ ਤਾਂ ਕਿਸੇ ਦਾ ਮਾੜਾ ਹੀ ਨਹੀਂ ਕੀਤਾ ਤੇ ਤੂੰ ਮੈਨੂੰ ਕਿਉਂ ਇੱਦਾਂ ਕਰ ਰੱਖਿਆ। ਪਿਛਲੀਆਂ ਕਹਾਣੀਆਂ ਬਾਈ, ਹਨਾ, ਕਿਸੇ ਦਾ ਕੋਈ ਜਵਾਨ ਧੀ ਪੁੱਤ ਛੱਡ ਕੇ ਜਾਂਦਾ ਮਾਂ ਨੂੰ, ਕੋਈ ਮਾਂ ਦਾ ਹਿਸਾਬ ਕਿਤਾਬ ਹੈ, ਕੋਈ ਕਿਸੇ ਦੇ ਆਉਂਦਾ ਹੈ ਉਹਦਾ ਹਿਸਾਬ ਕਿਤਾਬ ਹੈ, ਕਿਸੇ ਕੁੱਖ ਨੂੰ ਭਾਗ ਲੱਗਦੇ ਉਹਦਾ ਹਿਸਾਬ ਕਿਤਾਬ ਹੈ। ਪ੍ਰੈਕਟੀਕਲ ਜਿਹਾ ਮਸਲਾ ਹੀ ਹੈ ਤਾਂ ਬਾਈ, ਹਨਾ। ਤੇ ਕਦਰਾਂ ਕੀਮਤਾਂ ਬਸ ਜਿਹੜੇ ਸਾਂਭ ਲੈਣਗੇ ਬਾਈ, ਉਹ ਉਹਨਾਂ ਨੂੰ ਅਸੀਸਾਂ ਦੁਆਵਾਂ ਨੇ, ਤੇ ਨਹੀਂ ਤਾਂ ਲੇਖੇ ਆ ਬਾਈ ਭੁਗਤਣੇ ਪੈਣੇ ਜੀ।
ਇਕੱਲਾਪਨ ਦੁਨੀਆ ਦੇ ਵਿੱਚ ਬਹੁਤ ਆਉਂਦਾ ਦੇਖਦਾ। ਸਾਡੇ ਨੌਜਵਾਨ ਮੁੰਡੇ ਕੁੜੀਆਂ ਮਾਂ-ਬਾਪ ਨੂੰ ਛੱਡ ਕੇ ਤੇ ਉੱਥੇ ਵਿਦੇਸ਼ਾਂ 'ਚ ਇਕੱਲੇ ਹੋ ਗਏ, ਤੇ ਉਹ ਜਿਹੜੇ ਮਾਂ-ਬਾਪ ਇੱਥੇ ਨੇ ਉਹ ਇੱਥੇ ਇਕੱਲੇ ਹੋ ਗਏ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਉਹਦਾ ਕੀ ਹੱਲ?
ਮੇਰੀ ਤਾਂ ਆ ਕੇ ਬਾਈ ਅਖੀਰ ਤੇ ਉੱਥੇ ਹੀ ਨਿਬੜ ਜਾਣੀ ਆ। ਉਹ ਜਿਵੇਂ ਭੋਗਾਂ ਤਾਂ ਨਹੀਂ ਬੈਠੇ ਗੱਲਾਂ ਕਰ ਦਿੰਦੇ, ਕਈ ਵਾਰੀ ਕੋਈ ਬੋਲ ਦਿੰਦਾ ਜੇ ਐਂ ਕਰ ਲੈਂਦੇ ਐਂ ਹੋ ਜਾਂਦਾ, ਅਸੀਂ ਬਥੇਰਾ ਆਖਿਆ ਸੀ ਰਾਤ ਨੂੰ ਨਾ ਤੁਰਦਾ, ਐਕਸੀਡੈਂਟ ਨਾ ਹੁੰਦਾ, ਬਚ ਜਾਂਦਾ, ਹਨਾ, ਜਾਂ ਐਂ ਕਰ ਲੈਂਦਾ ਐਂ ਹੋ ਜਾਂਦਾ। ਅਖੀਰ ਤੇ ਇੱਕ ਬਜ਼ੁਰਗ ਪਾਸੇ ਜੋ ਬੋਲਦਾ ਭਾਈ ਫਿਰ ਉਹਦੀ ਨੂੰ ਹੋਣੀ ਨੂੰ ਕੌਣ ਟਾਲੇ।
ਇੱਥੇ ਆ ਕੇ ਫਿਰ ਸਾਡਾ ਸਮਾਜ ਚੁੱਪ ਕਰ ਜਾਂਦਾ ਵੀ ਹਾਂ ਯਾਰ ਵੀ ਇਹੀ ਤਾਂ ਅਸਲ ਗੱਲ ਸੀ ਜਿਹੜੀ ਤੂੰ ਪੌਣੇ ਘੰਟੇ ਬਾਅਦ ਬੋਲੀ ਹੈ। ਵੀ ਜੇ ਪਹਿਲਾਂ ਹੀ ਅਸੀਂ ਹਰ ਗੱਲ 'ਚ ਕਹਿ ਦਈਏ ਕਿ ਹੋਣੀ ਹਨਾ, ਤਾਂ ਫਿਰ ਮੈਂ ਕਹਿ ਦਿਆਂ ਕਿ ਪਿਛਲਾ ਹਿਸਾਬ ਕਿਤਾਬ ਹੈ ਬਾਈ, ਕਰਮਾਂ ਦਾ ਇਹ ਲੇਖਾ ਹੈ। ਜੇ ਕੋਈ ਇਕੱਲਾ ਹੈ ਜਾਂ ਕਿਸੇ ਕੋਲੇ ਬਾਹਲੀ ਰੌਣਕ ਹੈ ਜਾਂ ਕੋਈ ਚੁੱਪ ਹੈ ਜਾਂ ਕੋਈ ਹੱਸੀ ਹੋਈ ਜਾਂਦਾ ਹੈ ਜਾਂ ਕੋਈ ਰੋਈ ਹੋਈ ਜਾਂਦਾ ਹੈ ਜਾਂ ਕੋਈ ਬਿਮਾਰ ਹੀ ਹੈ ਜਾਂ ਕੋਈ ਐਨ ਘੋੜੇ ਵਾਂਗੂ ਨੱਚਦਾ ਫਿਰਦਾ, ਤਾਂ ਮੈਨੂੰ ਲੱਗਦਾ ਸਭ ਪਿਛਲੇ ਹਿਸਾਬ ਕਿਤਾਬ ਹੈ। ਬਸ ਬੀ ਅਲਰਟ, ਜਿਹੜਾ ਆ ਜਨਮ ਹੈ। ਹੁਣ ਮੈਂ ਤਾਂ 40 ਦਾ ਹੋ ਗਿਆ ਭਰਾਵਾ, ਤੇ ਹਮੇਸ਼ਾ ਕਹੀਦਾ ਕਿ ਲੱਖਾਂ ਕਮੀਆਂ ਹੈ ਮੇਰੇ 'ਚ ਜੋ ਮੈਂ ਸਟੇਜ ਤੇ ਦਿਖਦਾ, ਟੂ ਬੀ ਵੈਰੀ ਓਨੈਸਟ ਇੱਦਾਂ ਦਾ ਨਹੀਂ ਹੈ ਮੈਂ ਸਾਰੇ ਦਾ ਸਾਰਾ, ਬੜੀਆਂ ਮੇਰੇ 'ਚ ਵੀ ਕਮੀਆਂ ਨੇ। ਬਸ ਆਪਦੀਆਂ ਆਪਦੀਆਂ ਕਬੂਲ ਲਈਏ ਤੇ ਜੇ ਕੁਛ ਚੰਗਾ ਬੀਜ ਸਕਦੇ ਹਾਂ ਤਾਂ ਬੀਜ ਲਈਏ।
ਗਰੇਵਾਲ ਜੀ,
ਹਾਂਜੀ
ਸਮਾਜ ਦੇ ਵਿੱਚ
ਮੌਤ ਸੱਚ ਹੈ, ਠੀਕ ਹੈ, ਫਿਰ
ਹਾਂਜੀ
ਪਰਿਵਾਰ ਛੋਟੇ ਹੁੰਦੇ ਜਾਂਦੇ ਨੇ,
ਵੀ ਸਾਡੀ ਜਿਹੜੀ ਦੁਨੀਆ ਹੈ ਉਹ ਭੱਜੋ ਭੱਜ ਕਰਦੀ ਰਹਿੰਦੀ ਹੈ, ਤਾਂ ਫਿਰ ਵੀ ਸਾਡੇ ਨਾਲ ਜਾਂਦਾ ਹੈ, ਉਸ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ। ਤੇ ਮਰਨਾ ਤਾਂ ਬਾਈ ਹੈਗਾ ਹੀ ਹੈ ਹੁਣ, ਹਨਾ ਇਹ ਤਾਂ।
ਗਰੇਵਾਲ ਜੀ, ਕੁੜੀਆਂ ਦੀ ਲੋਹੜੀ ਬਾਰੇ ਤੁਸੀਂ ਦੋ ਚਾਰ ਲਾਈਨਾਂ ਗਾਈਆਂ ਸੀ, ਬੜੀਆਂ ਸੋਹਣੀਆਂ, ਇੱਕ ਵਾਰੀ ਮਾੜੀਆਂ ਜਿਹੀਆਂ ਗਾ ਕੇ ਦਿਖਾ ਦਿਓ।
ਹਾਂਜੀ, ਮੈਂ ਇਹਨਾਂ ਵਾਲਾ ਪਹਿਲਾਂ ਗਾਦਾ ਜੀ ਪਹਿਲਾਂ, ਹਾਂਜੀ, ਕਿ ਮਰਨਾ ਤਾਂ ਹੈਗਾ ਹੀ ਹੈ, ਫਿਰ ਹੁਣ ਸਾਰਿਆਂ ਨੇ ਮਰਨਾ ਹੈ।
ਹਾਂਜੀ।
ਤੇ ਬਸ ਜਿਹੜੇ ਲੋਕ ਇਹ ਸੋਚ ਕੇ ਤੇ ਸਮਝ ਕੇ ਜਿਉਂਦੇ ਆ ਵੀ ਜਿੱਦੇ ਪੂਰੇ ਹੋ ਗਏ ਉਦੋਂ ਤਾਂ ਉਹ ਰਜਾਈ ਚੋਂ ਚੱਕ ਕੇ ਲੈ ਜਾਊ। ਕਿਉਂ ਵੱਡੇ ਬਾਈ?
ਹਾਂਜੀ ਹਾਂਜੀ।
ਉਹਦੇ ਲੈ ਜੂ ਚੱਕ ਕੇ ਉਹ। ਤੇ ਇਸ ਕਰਕੇ ਆ ਬਸ ਜੇ ਜੂ ਜੀ ਲੱਗਣੋਂ ਹਟ ਜੇ, ਤੇ ਮਰਨਾ ਤਾਂ ਹੈਗਾ ਹੀ ਆ ਓਏ, ਹਨਾ। ਮੇਰੇ ਜਿੰਨੇ ਲਿਖੇ ਆ, ਨਾ ਇੱਕ ਘੱਟ ਆਵੇ ਨਾ ਇੱਕ ਵੱਧ ਆਵੇ। ਜੇ ਇਹ ਗੱਲ ਕਿਤੇ ਮੇਰੀ ਸੁਰਤ 'ਚ ਬਹਿ ਜੇ ਪਹਿਲੇ ਨੰਬਰ ਤੇ, ਤਾਂ ਮੈਨੂੰ ਲੱਗਦਾ ਮੈਨੂੰ ਡਰ ਹੀ ਨਹੀਂ ਲੱਗਣਾ। ਫੇਰ ਮੈਂ ਤੜਕੇ ਪੜ੍ਹ ਕੇ ਉਹ ਮੈਨੂੰ ਆਨੰਦ ਆਊਗਾ ਨਿਰਭਉ, ਹਨਾ। ਜੇ ਮੇਰਾ ਵੈਰ ਹੀ ਨਿਬੜ ਜੇ, ਮੈਨੂੰ ਸਾਰੇ ਐਂ ਲੱਗੀ ਜਾਣ ਵੀ ਆਹ ਵੀ ਮੇਰਾ ਹੀ ਹੈ, ਆਹ ਵੀ ਮੇਰਾ ਹੀ, ਆਹ ਵੀ ਮੇਰਾ ਹੀ ਹੈ। ਕਿਆ ਲੈਣਾ ਮੈਂ ਕੋਈ ਹਿੰਦੂ ਸਿੱਖ ਮੁਸਲਮਾਨ ਤੋਂ, ਪਹਿਲਾਂ ਤਾਂ ਬੰਦੇ ਦਾ ਰੌਲਾ ਹੈ, ਹਨਾ। ਸਾਡੇ ਗੁਰੂਆਂ ਨੇ ਇਸ ਕਲਾਸਾਂ, ਇਹ ਜਮਾਤਾਂ ਸਾਨੂੰ ਤਾਂ ਥੋੜ੍ਹਾ ਬਖਸ਼ੀਆਂ ਸੀ ਕਿ ਆਉਣ ਵਾਲੇ ਟਾਈਮ 'ਚ ਭਾਈ ਤੁਸੀਂ ਲੜਿਆ ਕਰਿਓ। ਇਹ ਤਾਂ ਸਾਨੂੰ ਕਿਸੇ ਨੇ ਵੀ ਨਹੀਂ ਕਿਹਾ, ਨਾ ਕਿਸੇ ਮੰਦਰ ਵਾਲੇ ਨੇ ਕਿਹਾ, ਨਾ ਕਿਸੇ ਮਸੀਤ ਵਾਲੇ ਨੇ, ਨਾ ਕਿਸੇ ਗੁਰੂ ਘਰ ਵਾਲੇ, ਗੁਰਦੁਆਰਾ ਸਾਹਿਬ ਵਾਲੇ। ਉਹ ਤਾਂ ਕਹਿੰਦੇ ਆ ਵੀ ਚਾਰ ਦਰਵਾਜ਼ਿਆਂ ਨੂੰ ਦੇਖ, ਉਹ ਤਾਂ ਕਹਿੰਦੇ ਆ ਸਾਈਂ ਮੀਆਂ ਮੀਰ ਹੋਰਾਂ ਤੋਂ ਹਰਿਮੰਦਰ ਸਾਹਿਬ ਦੀ ਨਿਉ ਨੂੰ ਮਹਿਸੂਸ ਕਰ। ਉਹ ਤਾਂ ਕਹਿੰਦੇ ਆ ਕਸ਼ਮੀਰੀ ਪੰਡਤਾਂ ਦੇ ਨਾਲ ਮਹਾਰਾਜ ਚਲੇ ਜਾਂਦੇ ਆ ਨੌਵੇਂ ਪਾਤਸ਼ਾਹ ਸੀਸ ਬਖਸ਼ੇ, ਤੇ ਉਧਰ ਹਰੀ ਓਮ ਨਮੋ ਨਾਰਾਇਣ ਬੋਲਦੇ ਹੋਣਗੇ ਮੰਡ ਬਾਈ, ਹੈ। ਕਸ਼ਮੀਰੀ ਪੰਡਤ ਤੋਂ ਬ੍ਰਾਹਮਣ ਲੋਕ ਤੇ ਰੌਲਾ ਹੀ ਹੈ ਨਹੀਂ ਕਿਸੇ ਦਾ ਕਿਸੇ ਨਾਲ। ਤੇ ਮਰਨਾ ਤੇ ਬਸ ਆਪਦਾ ਜਿੰਦਾ ਦਿਲ ਹੋ ਕੇ ਮਰਨਾ ਯਾਰ।
ਜੀ, ਤੇ ਲੋਹੜੀ ਦਾ ਤਿਉਹਾਰ ਹੈ ਜਿੱਥੇ ਪਹਿਲਾਂ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ, ਹੁਣ ਧੀਆਂ ਨੂੰ ਵੀ, ਧੀਆਂ ਦੀ ਵੀ ਲੋਹੜੀ ਮਨਾਈ ਜਾਂਦੀ ਹੈ, ਉਸ ਨੂੰ ਕਿਸ ਤਰ੍ਹਾਂ ਦੇ?
ਇਹ ਬਹੁਤ ਵਧੀਆ ਗੱਲ ਹੈ, ਕੁੜੀਆਂ ਦੀ ਲੋਹੜੀ ਮਨਾਉਣੀ, ਕਰਮ ਵਾਲੇ ਮਨਾਉਂਦੇ ਆ, ਹਨਾ। ਤੇ
ਸਮਾਜ ਦੇ ਵਿੱਚ ਪਰਿਵਾਰ ਛੋਟੇ ਹੁੰਦੇ ਜਾਂਦੇ ਨੇ, ਮਾਵਾਂ ਜਿਹੜੀਆਂ ਨੇ ਪੁੱਤਾਂ ਤੋਂ ਦੂਰ ਨੇ, ਪੁੱਤ ਜਿਹੜੇ ਉਹ ਪਿਆਰ ਜਿਹੜਾ ਪਹਿਲਾਂ ਵਾਲਾ ਨਹੀਂ ਰਿਹਾ ਮਾਵਾਂ ਨਾਲ,
ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਬਾ ਉਹੀ ਗੱਲ ਆ ਬਾਈ।
ਅਨਾਥ ਆਸ਼ਰਮ ਖੁੱਲਦੇ ਜਾ ਰਹੇ ਨੇ।
ਜਾਣੀ ਮੈਨੂੰ ਲੱਗਦਾ ਨਾ ਮੈਂ ਹੋਰ ਜਵਾਬਾਂ ਵਾਲੇ ਪਾਸੇ ਭੱਜੂਗਾ, ਕਿਤਾਬਾਂ ਹੋਰ ਫਰੋਲੂੰ, ਕੱਖ ਨਹੀਂ ਨਿਕਲਣਾ। ਬਸ ਉਹੀ ਵਨ ਐਂਡ ਓਨਲੀ ਕਿ ਕਰਮਾਂ ਦੇ ਲੇਖੇ ਆ ਬਸ, ਹਨਾ।
ਦੋ ਸ਼ਬਦ ਸੁਣਾ ਦਿਓ ਜਰਾ।
ਉਹ ਧੀਆਂ ਦੀ ਲੋਹੜੀ ਵਾਲਾ ਸੁਣਾਵਾਂ ਕਿ ਉਹ ਸੁਣਾ ਦੇਣਾ ਜਾਂ
ਸੁਣਾ
ਹਾਂਜੀ ਹਾਂਜੀ।
ਜਿਸ ਘਰ ਵਿੱਚ ਧੀ ਆ ਜਾਵੇ ਬਰਕਤ ਆ ਜਾਂਦੀ ਐ, ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ, ਓਏ ਭਾਗਾਂ ਦਾ ਖਾਂਦੀ ਐ। ਵੀਰ ਦੇ ਵਿਆਹ ਤੇ, ਵੀਰ ਦੇ ਵਿਆਹ ਤੇ ਨੱਚਦੀ ਤੇ ਗਾਉਂਦੀ ਸ਼ਗਨਾਂ ਦੀ ਘੋੜੀ, ਓ ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ ਵੇ, ਕਰਮਾਂ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋਹੜੀ ਵੇ, ਬਾਬਾ ਧੀਆਂ ਦੀ ਲੋਹੜੀ ਵੇ, ਬਾਬਾ ਧੀਆਂ ਦੀ ਲੋਹੜੀ ਓ। ਲੈ ਚੰਗਾ ਭਰਾਵੋ, ਹੁਣ ਮੈਨੂੰ ਦਿਓ ਛੁੱਟੀਆਂ। ਤੁਹਾਨੂੰ ਸਾਰਿਆਂ ਨੂੰ ਲੋਹੜੀ।